ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਗਰ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਤੁਸੀਂ ਸੋਹਣੇ ਸੋਹਣੇ ਸੂਟ ਸਭ ਤੋਂ ਪਹਿਲਾਂ ਵੇਖ ਸਕੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਅੱਜ ਫਿਰ ਉਹੀ ਪਹਿਲਾਂ ਵਾਲਾ ਹੀ ਡਿਜ਼ਾਈਨ ਰੈਡੀ ਕੀਤਾ, ਜੋ ਕਿ ਆਪਾਂ ਫੁਲਕਾਰੀ ਵਰਕ ਦਾ ਡਿਜ਼ਾਈਨ ਰੈਡੀ ਕਰ ਰਹੇ ਹਾਂਗੇ। ਇਹ ਡਿਜ਼ਾਈਨ ਨੂੰ ਬਹੁਤ ਹੀ ਮੇਰੀਆਂ ਭੈਣਾਂ ਨੇ ਪਸੰਦ ਕੀਤਾ, ਕਾਫੀ ਸਾਰੇ ਉਹਨਾਂ ਦੇ ਆਰਡਰ ਆਏ ਹੋਏ ਹੋਏ ਸੀਗੇ ਤੇ ਆਪਾਂ ਇਹ ਅਲੱਗ-ਅਲੱਗ ਕਲਰ ਤੇ ਸੂਟ ਰੈਡੀ ਕੀਤੇ ਨੇਗੇ। ਆਪਾਂ ਇਹਦੀ ਪਹਿਲਾਂ ਵੀ ਵੀਡੀਓ, ਦੋ ਤਿੰਨ ਵੀਡੀਓ ਅਪਲੋਡ ਕਰ ਚੁੱਕੇ ਆ ਇਹਨਾਂ ਦੀਆਂ ਤੇ ਬਹੁਤ ਹੀ ਸੋਹਣੇ ਸੂਟ ਇਹ ਤਿਆਰ ਹੋ ਰਹੇ ਨੇਗੇ। ਤੁਸੀਂ ਦੇਖ ਸਕਦੇ ਹੋ, ਸਾਰੇ ਇਹ ਅਲੱਗ-ਅਲੱਗ ਕਲਰ ਦੇ ਸੂਟ ਰੈਡੀ ਹੋਏ ਹੋਏ ਨੇ। ਇਹ ਮੇਰੀ ਭੈਣਾਂ ਦੇ ਆਰਡਰ ਸੀ, ਕਾਫੀ ਆਰਡਰ ਪੈਂਡਿੰਗ ਪਏ ਨੇ, ਕਾਫੀ ਆਪਾਂ ਨੇ ਇਹਦੇ ਚ ਕੰਪਲੀਟ ਕਰਤੇ ਨੇ। ਆਪਾਂ ਤੁਹਾਨੂੰ ਇਹਦੇ ਚ ਇੱਕ ਪੀਸ ਖੋਲ ਕੇ ਦਿਖਾਉਂਦੇ ਆ। ਇਹ ਦੋਵੇਂ ਡਿਜ਼ਾਈਨ ਅਲੱਗ-ਅਲੱਗ ਬਣੇ ਨੇਗੇ। ਇਹ ਡਿਜ਼ਾਈਨ ਦੀ ਬਹੁਤ ਡਿਮਾਂਡ ਆ ਰਹੀ ਸੀ, ਸਾਰਿਆਂ ਨੇ ਬਹੁਤ ਬਹੁਤ ਸਾਰੇ ਸੂਟ ਬਣਵਾਏ ਨੇ। ਦੇਖੋ ਤੁਸੀਂ, ਇਸ ਤਰ੍ਹਾਂ ਦਾ ਫਰੰਟ ਬਣਿਆ ਹੋਇਆ, ਥ੍ਰੈਡ ਦੀ ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਕਲਰ ਲੱਗੇ ਨੇਗੇ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਇਹਦੀਆਂ ਸਲੀਵਸ ਤੇ ਵਰਕ ਹੋਊਗਾ, ਫੁੱਲ ਹੈਵੀ ਇਹਦੇ ਸਲੀਵਸ ਰੈਡੀ ਹੋਏ ਨੇਗੇ। ਇਹ ਜਿਹੜੇ ਸੂਟ ਰੈਡੀ ਹੋਏ ਹੋਏ ਨੇ, ਸਾਰੇ ਸੂਟ ਆਪਣੇ ਪਿਓਰ ਨੈਚੁਰਲ ਕਰੇਪ ਤੇ ਸੂਟ ਰੈਡੀ ਹੋਏ ਨੇਗੇ। ਇਸ ਤਰ੍ਹਾਂ ਇਹਦੇ ਨਾਲ ਕਰੀਮ ਕਲਰ ਦੀ ਆਪਾਂ ਇਹਦੇ ਨਾਲ ਬਾਟਮ ਰੱਖੀ ਹੈ, ਇਹਦਾ ਬਾਟਮ ਤੇ ਵਰਕ ਆਊਗਾ, ਬਹੁਤ ਸੋਹਣੀ ਵਰਕ ਹੋਇਆ ਬਾਟਮ ਤੇ ਵੀ। ਜਿਹੜਾ ਅਗਲਾ ਡਿਜ਼ਾਈਨ ਰੈਡੀ ਕੀਤਾ ਆਪਾਂ ਨੇ, ਉਹ ਕੀਤਾ ਮੋਰ ਪੰਖੀਆ, ਸੌਰੀ, ਮੋਰਨੀਆਂ ਵਾਲਾ ਡਿਜ਼ਾਈਨ। ਇਹ ਤੇ ਇਹ ਵਾਲਾ ਡਿਜ਼ਾਈਨ ਰੈਡੀ ਹੋਇਆ। ਇਸ ਤਰ੍ਹਾਂ ਇਹਦੇ ਸਾਰੇ ਫਰੰਟ ਦੇ ਵਿੱਚ ਬੂਟੀ ਬਣੀ ਹੋਈ ਹੈ। ਇਹ ਵਾਲਾ ਡਿਜ਼ਾਈਨ ਬਣਿਆ ਜੋ ਕਿ ਇਹਦੇ ਫਰੰਟ ਤੇ ਸਾਰੇ ਇਸ ਤਰ੍ਹਾਂ ਸ਼ਰਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ। ਇਹ ਵਾਲਾ ਵਰਕ ਇਹਦੇ ਸਲੀਵਸ ਤੇ ਹੋਇਆ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਤੇ ਸੂਟ ਰੈਡੀ ਹੋਇਆ। ਇਹ ਵਾਲੀ ਇਹਦੇ ਨਾਲ ਬਾਟਮ ਹੈ, ਬਾਟਮ ਤੇ ਵੀ ਇਸ ਤਰ੍ਹਾਂ ਸਲੀਵਸ ਵਾਲਾ ਵਰਕ ਹੋਇਆ।
ਇਹਦੇ ਚ ਆਪਾਂ ਇਹ ਵਾਲੇ ਕਲਰ ਰੈਡੀ ਕੀਤੇ ਨੇਗੇ। ਕਲਰ ਸਾਰੇ ਹੀ ਬਹੁਤ ਸੋਹਣੇ ਕਲਰ ਨੇਗੇ, ਦੂਸਰੇ ਡਿਜ਼ਾਈਨ ਦੇ ਕਲਰ ਨੇ। ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੋਂ ਸਾਡੇ ਤੋਂ ਬਣਵਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਸੂਟ ਸਾਡੇ ਕਿੱਦਾਂ ਦੇ ਲੱਗੇ। ਧੰਨਵਾਦ ਜੀ।